ਗੁਜ਼ਰ ਕੇ ਗਏ ਹਫਤੇ ਦੇ ਦੌਰਾਨ ਦੋ ਵੱਡੀਆਂ ਚੀਜ਼ਾਂ ਸਿਆਸੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਘਟਨਾਵਾਂ ਦਾ ਰੂਪ ਧਾਰਨ ਕਰਦੀਆਂ ਨੇ। ਇੱਕ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ ਨਤੀਜਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਸ਼ੱਕ ਨਹੀਂ ਹੈ ਕਿ ਸ਼ਾਨਦਾਰ ਜਿੱਤ ਹਾਸਲ ਕੀਤੀ, ਅਤੇ ਦੂਸਰੀ ਘਟਨਾ ਬਿਕਰਮ ਮਜੀਠੀਏ ਦੀ ਅਰੈਸਟ। ਬਿਕਰਮ ਮਜੀਠੀਏ ਦੀ ਅਰੈਸਟ ਨੂੰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪ੍ਰਚਾਰਿਆ, ਮੈਂ ਉਹਨਾਂ ਦੇ ਪ੍ਰਚਾਰ ਤੰਤਰ ਦੀ ਵੀ ਦਾਦ ਦਿੰਦਾ। ਕਿਉਂ? ਟੈਕਨੀਕਲਟੀ ਕੁਝ ਹੋਰ ਹੁੰਦੀ ਹੈ ਮੁਕੱਦਮੇ ਦੀ ਤੇ ਪੇਸ਼ਕਾਰੀ ਤੁਹਾਡੀ ਕੋਈ ਹੋਰ ਹੋ ਜਾਵੇ ਤੇ ਇਹਦਾ ਮਤਲਬ ਇਹ ਆ ਕਿ ਇੱਕ ਸਾਬਕਾ ਆਰਟਿਸਟ ਦੀ ਸਰਕਾਰ ਦੇ ਵਿੱਚ ਇਹ ਆਰਟ ਤੇ ਹੈ ਕਿ ਗੱਲ ਤਕਨੀਕੀ ਪੱਖ ਤੋਂ ਲੁਕਾ ਕੇ ਸਿਆਸੀ ਪੱਖ ਤੋਂ ਐਸੀ ਉਭਾਰੀ ਜਾਵੇ ਕਿ ਮੈਨੂੰ ਇਉਂ ਲੱਗਦਾ ਹੈ ਕਿ ਆਪਣੇ ਭਣੋਈਏ ਵਾਂਗੂ ਬਿਕਰਮ ਮਜੀਠੀਆ ਵੀ ਇਸ ਗਰਦ ਦੇ ਥੱਲੇ ਦਬ ਜਾਏਗਾ ਇੱਕ ਵਾਰੀ। ਕਿਉਂ? ਸੁਖਬੀਰ ਸਿੰਘ ਬਾਦਲ ਨੂੰ ਬੇਅਦਬੀਆਂ ਦਾ ਮਾਮਲਾ ਹਰ ਵੇਲੇ ਘੇਰ ਲੈਂਦਾ ਹੈ। ਉਹਦੇ ਕੀਤੇ ਕੰਮ, ਉਹਦੀਆਂ ਪ੍ਰਾਪਤੀਆਂ ਜੋ ਮਰਜ਼ੀ ਹੋਣ, ਪਰ ਜਿੱਥੇ ਇਹ ਚੀਜ਼ ਆ ਗਈ ਉੱਥੇ ਬੈਕਫੁੱਟ ਆ ਗਿਆ। ਇਸੇ ਤਰ੍ਹਾਂ ਇਉਂ ਲੱਗਦਾ ਕਿ ਹੁਣ ਬਿਕਰਮ ਮਜੀਠੀਆ ਜਿਹੜਾ ਕਿ ਇੱਕ ਇਮੇਜ ਦੇ ਵਿੱਚੋਂ ਨਿਕਲ ਰਿਹਾ ਸੀ, ਇੱਕ ਬਦਨਾਮੀ ਚੋਂ ਹੀ ਕਹਾਂ ਤਾਂ ਬਿਹਤਰ ਹੋਏਗਾ, ਨਿਕਲ ਰਿਹਾ ਸੀ, ਉਹਨੂੰ ਹੁਣ ਦੂਜੀ ਬਦਨਾਮੀ ਦੇ ਪਿੰਜਰੇ 'ਚ ਪਾਉਣ ਦਾ ਕੰਮ ਜਿਹੜਾ ਇਹਨਾਂ ਨੇ ਆਰੰਭ ਦਿੱਤਾ। ਮੈਂ ਵਾਪਸ ਹੁਣ ਚਲੇ ਜਾਂਦਾ ਜਿਹੜੀ ਇੱਕ ਪਹਿਲੀ ਘਟਨਾ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ। ਜਦੋਂ ਤੱਕ ਇਹ ਵੀਡੀਓ ਤੁਹਾਡੇ ਕੋਲ ਪਹੁੰਚੇਗਾ, ਸ਼ਾਇਦ ਅਰੋੜਾ ਸਾਹਿਬ ਉਦੋਂ ਤੱਕ ਬਤੌਰ ਵਿਧਾਨਕਾਰ ਹਲਫਦਾਰੀ ਸਮਾਗਮ ਦੇ ਵਿੱਚ ਸ਼ਾਮਲ ਹੋ ਚੁੱਕੇ ਹੋਣਗੇ। ਮਤਲਬ ਉਹ ਸਹੁੰ ਚੁੱਕ ਲੈਣਗੇ ਤੇ ਫਿਰ ਉਹਨਾਂ ਨੂੰ ਕਾਇਦੇ ਦੇ ਮੁਤਾਬਕ ਰਾਜ ਸਭਾ ਦੀ ਮੈਂਬਰੀ ਛੱਡਣੀ ਪਊ, ਕਿਉਂਕਿ ਆਂਹਦੇ ਹੁੰਦੇ ਨੇ ਇੱਕ ਧਿਰ ਛੱਡਣੀ ਪਊ, ਯਾਰ ਛੁੱਟਣਗੇ ਜਾਂ ਮਾਪੇ, ਜਾਂ ਤਾਂ ਵਿਧਾਨ ਸਭਾ ਜਾਓ ਜਾਂ ਰਾਜ ਸਭਾ 'ਚ ਰਹੋ। ਤਾਂ ਰਾਜ ਸਭਾ ਦੇ ਵਿੱਚ ਤੇ ਕੋਈ ਹੋਰ ਜਾਊਗਾ। ਚਰਚਾਵਾਂ ਇਹ ਵੀ ਨੇ ਕਿ ਉਦਯੋਗਪਤੀ ਦੀ ਜਗ੍ਹਾ ਕੋਈ ਉਦਯੋਗਪਤੀ ਹੀ ਜਾ ਸਕਦਾ ਹੈ। ਮੈਂ ਅੱਗੇ ਵੀ ਕਹਿਣਾ ਹੁੰਦਾ, ਉਦਯੋਗਪਤੀ ਇਸ ਕਰਕੇ ਭੇਜੇ ਜਾਂਦੇ ਆ, ਕਿਉਂ? ਕਿਉਂਕਿ ਉਹਨਾਂ ਦੇ ਕੋਲ ਥੈਲੀ ਹੁੰਦੀ ਹੈ ਜਿਸ ਦੇ ਨਾਲ ਉਹ ਚਾਂਦੀ ਦਾ ਥਾਲ ਆਸਾਨੀ ਦੇ ਨਾਲ ਖਰੀਦ ਸਕਦੇ ਆ। ਖੈਰ, ਅੱਗੇ ਵਧੀਏ। ਅਰੋੜਾ ਸਾਹਿਬ ਜਿੱਤੇ ਨੇ। ਹੁਣ ਮੈਂ ਇੱਥੇ ਇੱਕ ਡਿਸਕਲੇਮਰ ਦੇ ਦੇਵਾਂ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਭਗਤ ਲੋਕ ਨੇ, ਸਮਰਥਕ ਲੋਕ ਨੇ, ਉਹ ਚਾਹਣ ਤਾਂ ਇਹ ਵੀਡੀਓ ਇੱਥੇ ਹੀ ਛੱਡ ਸਕਦੇ ਆ। ਕਿਉਂ? ਕਿਉਂਕਿ ਅੱਗੇ ਜਾ ਕੇ ਉਹਨਾਂ ਵਾਸਤੇ 440 ਵੋਟ ਦਾ ਝਟਕਾ ਤਿਆਰ ਹੋਏਗਾ। ਉਹਨਾਂ ਦੀ ਜੋ ਜਿੱਤ ਹੈ, ਵੈਸੇ ਉਹਦੇ 'ਚ ਪਹਿਲਾਂ ਜੇ ਕਹੀਏ ਭਿੰਡੀਆਂ 'ਚ ਪਾਣੀ ਪਾ ਦਿੱਤਾ ਮਕਵਾਨਾ ਨੇ, ਜਿਹੜਾ ਕਿ ਗੁਜਰਾਤ ਤੋਂ ਇਹਨਾਂ ਦਾ ਇਟਾਲੀਆ ਜਿੱਤਿਆ, ਉਹਦੀ ਜਿੱਤ ਤੋਂ ਕੁਝ ਘੰਟੇ ਬਾਅਦ ਹੀ ਇਹਨਾਂ ਦੀ ਪਾਰਟੀ ਦੇ ਕਈ ਅਹੁਦੇ ਜਿਹੜੇ ਉਹਦੇ ਕੋਲ ਸੀ ਸਾਰੇ ਛੱਡ ਕੇ ਤੇ ਹੋ ਗਿਆ, ਇਹਨਾਂ ਨੇ ਉਹਦੀ ਸਸਪੈਂਸ਼ਨ ਕਰ ਦਿੱਤੀ। ਬਹਰਹਾਲ ਅੱਗੇ ਵਧਾਂ, ਤੁਹਾਨੂੰ ਯਾਦ ਹੋਏਗਾ ਕਿ ਅਰੋੜਾ ਸਾਹਿਬ ਨੂੰ ਜਦੋਂ ਰਾਜ ਸਭਾ ਦੇ ਵਿੱਚ ਭੇਜਿਆ ਗਿਆ ਸੀ ਤਾਂ ਇੱਕ ਬਹੁਤ ਚਰਚਾ ਚੱਲੀ ਸੀਗੀ। ਮੈਂ ਖਬਰ ਦੀ ਕਟਿੰਗ ਵੀ ਦਿਖਾ ਦਿੰਨਾ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਰਹੇ ਕਿ ਅਸੀਂ ਆਪਣੇ ਕੋਲੋਂ ਇਹ ਗੱਲਾਂ ਕਰਦੇ ਹਾਂ, ਠੀਕ ਹੈ ਨਾ ਜੀ। ਸੋ ਉਦੋਂ ਨਿਊਜ਼ ਪੇਪਰਾਂ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਉਹ ਚੱਲੀਆਂ। ਦਰਅਸਲ ਸੰਜੀਵ ਅਰੋੜਾ, ਜਿਹਦਾ ਜਿਹੜਾ ਛੋਟਾ ਨਾਮ ਹੈ ਸਨੀ ਹੈ, ਸਨੀ, ਸਨੀ ਦਿਓਲ, ਸਨੀ ਲਿਓਨ, ਆਮ ਇਹ ਬੜਾ ਪਪੂਲਰ ਨਾਮ ਹੈ। ਜਦੋਂ ਇਹ ਰਾਜ ਸਭਾ ਦੇ ਵਿੱਚ ਭੇਜੇ ਗਏ ਸਨ ਤਾਂ ਉਸ ਵੇਲੇ ਬਹੁਤ ਚਰਚਾ ਹੋਈ ਸੀ ਇੱਕ ਗੱਲ ਦੀ। ਤੇ ਕਮਾਲ ਦੀ ਗੱਲ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਵਿਰੋਧੀ ਧਿਰ ਇਸ ਮੁੱਦੇ ਤੇ ਖਾਮੋਸ਼ ਰਹਿ ਗਈ। ਸਿਰਫ ਇੱਕ ਪ੍ਰੈਸ ਕਾਨਫਰੰਸ ਕੀਤੀ ਭਾਰਤੀ ਜਨਤਾ ਪਾਰਟੀ ਨੇ, ਸ਼ਾਇਦ ਉਹਦੇ ਚ ਕਾਲੀਆ ਸਾਹਿਬ ਆਏ ਸਨ, ਉਹਨਾਂ ਨੇ ਇਹਨਾਂ ਤੋਂ ਜਵਾਬ ਮੰਗਿਆ ਸੀ, ਜੋ ਮੈਂ ਤੁਹਾਡੇ ਸਨਮੁਖ ਹੁਣ ਸਾਰਾ ਬੈਕਗ੍ਰਾਉਂਡ ਰੱਖਣ ਜਾ ਰਿਹਾ ਕਿ ਗੱਲ ਕੀ ਸੀ। ਗੱਲ ਇਹ ਹੈ ਬਈ ਕਿ ਦਰਅਸਲ ਜਦੋਂ ਇਹ ਰਾਜ ਸਭਾ ਦੇ ਵਿੱਚ ਭੇਜੇ ਗਏ ਸਨ, ਉਸ ਵੇਲੇ ਕਾਫੀ ਚਰਚਾ ਚੱਲੀ ਸੀ ਕਿ ਇਹਨਾਂ ਨੂੰ ਜੋ ਪ੍ਰਾਪਰਟੀ ਮਿਲੀ ਹੈ ਇੰਡਸਟਰੀ ਵਾਸਤੇ, ਉਦਯੋਗ ਵਾਸਤੇ, ਤਾਂ ਉਹਦਾ ਇਹਨਾਂ ਨੇ ਮਿਸਯੂਜ਼ ਕੀਤਾ, ਯਾਨੀ ਦੁਰਵਰਤੋਂ ਕੀਤੀ ਹੈ, ਭਾਵ ਉਹਦੇ ਤੇ ਹੋਰ ਚੀਜ਼ਾਂ ਬਣਾ ਦਿੱਤੀਆਂ। ਮਤਲਬ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਮਿਸਾਲ ਦਿੰਦਾ, ਚੀਜ਼ ਸਾਦੀ ਸਮਝ ਆ ਜਾਵੇ ਤੇ ਬਿਹਤਰ ਹੁੰਦੀ ਹੈ। ਫਰਜ਼ ਕਰੋ ਤੁਸੀਂ ਬੈਂਕ ਤੋਂ ਲੋਨ ਲਿਆ ਘਰ ਬਣਾਉਣ ਵਾਸਤੇ, ਤਾਂ ਤੁਸੀਂ ਉਸ ਲੋਨ ਦੇ ਨਾਲ ਇਹ ਨਹੀਂ ਹੈ ਕਿ 5-7 ਜਾ ਕੇ ਟੈਕਸੀਆਂ ਪਾ ਲਓਗੇ, ਠੀਕ ਹੈ ਨਾ ਜੀ। ਸੋ ਯਾਨੀ ਪਰਪਸ ਇੱਕ ਵੱਖਰਾ ਵਿਸ਼ਾ ਹੁੰਦਾ ਹੈ ਤੇ ਨਿਯਮ ਜਿਹੜੇ ਆ ਉਹ ਉਹਦੇ ਨਾਲ ਜੁੜਦੇ ਆ। ਮੰਤਵ ਵੱਖਰਾ ਵਿਸ਼ਾ ਹੋ ਸਕਦਾ ਹੈ, ਹਰੇਕ ਜਗ੍ਹਾ ਦਾ ਮੰਤਵ, ਹਰੇਕ ਚੀਜ਼ ਦਾ ਮੰਤਵ ਵੱਖਰਾ, ਪਰ ਨਿਯਮ ਉਹਦੇ ਤੇ ਵੱਖੋ ਵੱਖਰੇ ਹੁੰਦੇ ਆ, ਪਰ ਉਹ ਲਾਗੂ ਰਹਿੰਦੇ ਆ। ਇਸ ਮਾਮਲੇ 'ਚ ਕੀ ਸੀ, ਮੈਂ ਤੁਹਾਨੂੰ ਥੋੜਾ ਬੈਕਗ੍ਰਾਉਂਡ 'ਚ ਲੈ ਜਾਣਾ।
ਦੌਰ ਸੀ 1992 ਦਾ। ਉਸ ਵੇਲੇ ਬੇਅੰਤ ਸਿੰਘ ਸਰਕਾਰ ਚੱਲ ਰਹੀ ਸੀਗੀ। ਇਹਨਾਂ ਨੇ Punjab Small Industries and Export Corporation Limited ਦੇ ਜ਼ਰੀਏ ਇਹ ਫੈਸਲਾ ਕੀਤਾ ਕਿ ਜਿਹੜੀ ਰਾਜ ਦੀ ਇੰਡਸਟਰੀ ਦਾ ਪਲਾਇਨ ਹੋ ਰਿਹਾ, ਹਿਜਰਤ ਹੋ ਰਹੀ ਹੈ, ਯਾਨੀ ਬਾਹਰ ਜਾ ਰਹੀ ਹੈ, ਇਹਨੂੰ ਰੋਕਣ ਵਾਸਤੇ ਤੇ ਰੁਜ਼ਗਾਰ ਨੂੰ ਸੁਰਜੀਤ ਕਰਨ ਵਾਸਤੇ ਬਈ ਆਪਾਂ ਯਾਨੀ ਜਿੱਦਾਂ ਕਹਿ ਲਓ ਕਿ ਉਦਯੋਗਿਕ ਪਲਾਟ ਕਹਿ ਲਓ ਜਾਂ ਇਸ ਤਰ੍ਹਾਂ ਉਸ ਵੇਲੇ ਫੋਕਲ ਪੁਆਇੰਟ, ਇਹ ਚੀਜ਼ਾਂ ਕੱਟੀਆਂ ਗਈਆਂ ਸੀ। ਮੇਰੇ ਖਿਆਲ ਦੇ ਨਾਲ ਫੋਕਲ ਪੁਆਇੰਟ ਹੀ ਬੋਲਿਆ ਜਾਂਦਾ ਸੀਗਾ। ਤਾਂ ਇਹਦੇ ਵਿੱਚ ਜ਼ਿਆਦਾਤਰ ਤੁਹਾਨੂੰ ਪਤਾ ਹੀ ਆ, ਲੁਧਿਆਣਾ ਸਾਡੀ ਉਦਯੋਗਿਕ ਇੱਕ ਤਰ੍ਹਾਂ ਨਾਲ ਕਹਿ ਲਓ ਰਾਜਧਾਨੀ ਆ। ਜਿਵੇਂ ਪੂਰੇ ਦੇਸ਼ ਦੀ ਰਾਜਧਾਨੀ ਦਿੱਲੀ, ਇੰਡੀਆ ਦੀ ਆਰਥਿਕ ਰਾਜਧਾਨੀ ਮੁੰਬਈ, ਤੇ ਉਸੇ ਤਰ੍ਹਾਂ ਮਾਨਚੈਸਟਰ ਆਫ ਪੰਜਾਬ ਕੌਣ ਹੈ? ਲੁਧਿਆਣਾ। ਤਾਂ ਇਹ ਜਿਹੜੀ ਇੱਥੇ ਜ਼ਮੀਨ ਸੀਗੀ, ਮੁੰਡੀਆਂ ਕਲਾਂ ਪਿੰਡ ਆ। ਵੈਸੇ ਹੁਣ ਇਹ ਜੇ ਤੁਸੀਂ ਵੇਖੋਗੇ ਤੇ ਚੰਡੀਗੜ੍ਹ ਰੋਡ ਦੇ ਉੱਤੇ ਆ ਜਾਂਦੀ ਹੈ ਜਗ੍ਹਾ। ਮੈਂ ਹੋਰ ਥੋੜਾ ਜਿਹਾ ਤੁਹਾਨੂੰ ਸੌਖਿਆਂ ਕਰ ਦੇਣਾ, ਇੱਕ ਬਹੁਤ ਵੱਡਾ ਨਿੱਜੀ ਹਸਪਤਾਲ ਜਿਹੜਾ ਹੈ ਉਹ ਇਸੇ ਲੋਕੇਸ਼ਨ ਤੇ ਹੈ, ਉਹਦੇ ਬਿਲਕੁਲ ਨਜ਼ਦੀਕ ਇਹ ਜਗ੍ਹਾ ਪੈਂਦੀ ਹੈ, ਜੇ ਕਿਸੇ ਨੇ ਜਾ ਕੇ ਚੈੱਕ ਕਰਨਾ ਹੋਵੇ, ਗੱਭਰੂ ਦੀ ਰਫ਼ਤਾਰ ਚੈੱਕ ਕਰ। ਤਾਂ ਗੱਲ ਇਹ ਹੈ ਕਿ ਫੇਜ਼ 8 ਫੋਕਲ ਪੁਆਇੰਟ ਦਾ ਵਿਕਾਸ ਕੀਤਾ ਗਿਆ ਸੀ। ਮੰਤਵ ਕੀ ਸੀ ਬੇਅੰਤ ਸਿੰਘ ਸਰਕਾਰ ਦਾ ਕਿ ਭਾਈ ਜੋ ਇੰਡਸਟਰੀ ਬਾਹਰ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਪੰਜਾਬ ਕਿਸ ਦੌਰ ਚੋਂ ਗੁਜ਼ਰ ਰਿਹਾ ਸੀਗਾ, ਲੰਘ ਰਿਹਾ ਸੀਗਾ, ਤੇ ਇੰਡਸਟਰੀ ਪੰਜਾਬ ਦੀ ਬੈਕਬੋਨ ਸੀਗੀ 80 ਤੱਕ, 90 ਤੱਕ। ਜਦੋਂ ਹਿਜਰਤ ਹੋਣੀ ਸ਼ੁਰੂ ਹੋਈ ਤਾਂ ਫਿਰ ਇਹਨਾਂ ਨੇ ਰੋਕਣ ਵਾਸਤੇ ਇਹ ਸਕੀਮ ਲਿਆਂਦੀ ਸੀ। ਤਾਂ ਜਿਹਦੇ ਵਿੱਚ ਹੁਣ ਮਤਲਬ ਕਿ ਆ ਜਾਓ ਫਿਰ ਵਾਪਸ ਕਿ ਉੱਥੇ ਲੁਧਿਆਣੇ ਦੇ ਵਿੱਚ ਫੇਜ਼ 8 ਫੋਕਲ ਪੁਆਇੰਟ ਦਾ ਵਿਕਾਸ ਕੀਤਾ ਗਿਆ, ਜਿਹਦੇ ਵਿੱਚ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਲਗਭਗ 50-50 ਏਕੜ ਦੇ 50 ਪਲਾਟ ਅਲਾਟ ਕੀਤੇ ਗਏ, ਜਿਹਦੇ ਵਿੱਚ ਅੱਜ ਵੱਡੀ ਸੰਖਿਆ ਦੇ ਵਿੱਚ ਇੰਡਸਟਰੀ ਵਿਕਸਿਤ ਹੋ ਚੁੱਕੀ ਹੈ। ਹਾਲਾਂਕਿ ਇਹ ਜਿਹੜੀ ਕੰਪਨੀ ਹੈ, ਇਹਦਾ ਨਾਮ ਵੀ ਲੈ ਦਿੰਨਾ, ਰਿਤਿਸ਼ ਪ੍ਰਾਪਰਟੀਜ਼ ਐਂਡ ਇੰਡਸਟਰੀ ਲਿਮਟਿਡ, ਜਿਹਦਾ ਕਿ ਤੁਸੀਂ ਦੇਖ ਸਕਦੇ ਹੋ ਕਿ ਬਾਈ SanjeevArora ਜੀ ਦੇ ਨਾਲ ਹੀ ਲਿੰਕ ਜੁੜਦਾ ਹੈ। ਅੱਛਾ, ਇਹਨਾਂ ਨੇ ਮਤਲਬ ਕਿ ਜਦੋਂ ਉੱਥੇ ਜ਼ਮੀਨ ਹਾਸਲ ਕੀਤੀ ਤਾਂ ਦੋਸ਼ ਇਹ ਹੈ ਕਿ ਇਹਨਾਂ ਨੇ ਆਪਣੀ ਜਿਹੜੀ ਉਹ ਅਲਾਟਮੈਂਟ ਸੀ ਉਹਨੂੰ ਉਦਯੋਗਿਕ ਮੰਤਵ ਲਈ ਹਾਸਲ ਜੋ ਕੀਤਾ ਸੀ, ਤਾਂ ਉੱਥੇ ਇਹਨਾਂ ਨੇ ਅੱਗੇ ਚੱਲ ਕੇ ਰਹਾਇਸ਼ੀ ਫਲੈਟ ਬਣਾ ਦਿੱਤੇ, ਹੈਂਪਟਨ ਹੋਮਸ। ਉਹਦਾ ਤੁਹਾਨੂੰ ਮਿਲ ਜਾਏਗਾ, ਸਾਰਾ ਬਿਊਰੋ ਮਿਲ ਜਾਏਗਾ, ਜੇ ਤੁਸੀਂ ਚਾਹੋ, ਇੰਟਰਸਟ ਹੈ ਤੁਹਾਨੂੰ ਤਾਂ ਉਹ ਮਸ਼ਹੂਰੀ ਵੀ ਮਿਲ ਜਾਏਗੀ। ਉਹਨਾਂ ਦੀ ਮਸ਼ਹੂਰੀ ਆਮ ਤੌਰ ਤੇ ਚੱਲਦੀ ਹੈ ਕਿ ਤੁਸੀਂ ਇੱਥੇ ਫਲੈਟ ਜਿਹੜੇ ਆ ਉਹ ਹਾਸਲ ਕਰ ਸਕਦੇ ਹੋ।
ਹੈਂਪਟਨ ਹੋਮਸ ਦੇ ਨਾਮ ਦੇ ਨਾਲ ਇਹ ਸਭ ਕੁਝ ਚੱਲਦਾ ਹੈ। ਇਹਦੇ ਵਿੱਚ ਅੱਗੇ ਜੇ ਤੁਸੀਂ ਦੇਖਣੀਆਂ ਹੋਣ ਕੁਝ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਹੁੰਦੇ ਆ ਨਾ ਰਿਕਾਰਡ, ਉਹ ਵੀ ਹਾਸਲ ਨੇ। ਖੈਰ, ਗੱਲ ਇਹ ਆ ਕਿ ਇਹ ਜ਼ਮੀਨ ਜਿਹੜੀ ਸੀਗੀ ਉਹ ਇਹਨਾਂ ਨੂੰ ਉਦਯੋਗਿਕ ਮੰਤਵ ਵਾਸਤੇ ਦਿੱਤੀ ਗਈ। ਕਥਿਤ ਦੋਸ਼ ਇਹ ਨੇ ਕਿ ਇਹਨਾਂ ਨੇ ਉਹਦੇ ਤੇ ਰਹਾਇਸ਼ੀ ਫਲੈਟ ਬਣਾ ਕੇ ਬਹੁਤ ਵੱਡਾ, ਹੁਣ ਤੇ ਕਹਿ ਲਈਏ ਕਿ ਕਾਰੋਬਾਰ ਹੀ ਖੜਾ ਕਰ ਦਿੱਤਾ। ਉਸ ਵੇਲੇ ਜਿਸ ਵੇਲੇ ਸੰਜੀਵ ਅਰੋੜਾ ਉਰਫ ਸਨੀ ਜੀ ਨੂੰ ਰਾਜ ਸਭਾ 'ਚ ਭੇਜਿਆ ਗਿਆ ਸੀ, ਤਾਂ ਇਹਨਾਂ ਦੇ ਐਮਐਲਏ ਹੁੰਦੇ ਸਨ ਗੁਰਪ੍ਰੀਤ ਗੋਗੀ। ਉਹਨਾਂ ਦੀ ਸਟੇਟਮੈਂਟ ਕੋਟ ਕਰਦਾ। ਉਹਨਾਂ ਨੇ, ਕਿਉਂਕਿ ਇਹ ਵੀ ਜਿਸ ਅਦਾਰੇ ਨੇ ਇਹ ਜ਼ਮੀਨ ਅਲਾਟ ਕੀਤੀ ਸੀਗੀ, ਮਤਲਬ Punjab Small Industries and Export Corporation Limited ਦੇ ਤਹਿਤ, ਇਹ ਵੀ ਕਿਸੇ ਸਮੇਂ ਮੇਰੇ ਖਿਆਲ ਦੇ ਨਾਲ ਉਸ ਅਦਾਰੇ ਨਾਲ ਜੁੜੇ ਰਹੇ ਆ। ਇਹਨਾਂ ਨੇ ਕਿਹਾ ਸੀਗਾ ਉਸ ਵੇਲੇ ਕਿ ਬਈ ਅਗਰ ਕੋਈ ਜ਼ਮੀਨ ਕਿਸੇ ਖਾਸ ਮਕਸਦ ਦੇ ਲਈ ਸਬਸਿਡਾਈਜ਼ ਕੀਮਤਾਂ ਤੇ ਅਲਾਟ ਕੀਤੀ ਜਾਂਦੀ ਹੈ, ਤਾਂ ਉੱਥੇ ਸਿਰਫ ਉਸੇ ਕੈਟਾਗਰੀ ਦੀ ਹੀ ਕੋਈ ਵੀ ਮਤਲਬ ਜੋ ਤੁਸੀਂ ਅੱਗੇ ਜਾ ਕੇ ਇਮਾਰਤ ਸਾਜ਼ੀ ਕਰਨੀ ਹੈ, ਉਹ ਉਦਯੋਗਿਕ ਹੀ ਹੋ ਸਕਦੀ ਹੈ। ਖੁਦ ਗੋਗੀ ਸਾਹਿਬ ਕਹਿੰਦੇ ਨੇ ਕਿ ਉਹਨੂੰ ਤੁਸੀਂ ਦੂਜੇ ਵਪਾਰਕ ਹਿੱਤਾਂ ਵਾਸਤੇ ਇਸਤੇਮਾਲ ਨਹੀਂ ਕਰ ਸਕਦੇ। ਖੁਦ ਉਸ ਵੇਲੇ ਦੇ ਐਮਐਲਏ ਗੋਗੀ ਸਾਹਿਬ ਦਾ ਮੈਂ ਬਿਆਨ ਕੋਟ ਕਰ ਰਿਹਾ ਸਾਹਿਬ, ਠੀਕ ਹੈ ਨਾ ਜੀ? ਫਿਰ ਇੱਕ ਹੋਰ ਜਿਹੜੇ ਸੀਏ ਆ ਸੰਜੀਵ ਸ਼ਰਮਾ, ਮੈਂ ਉਹਨਾਂ ਦਾ ਬਿਆਨ ਵੀ ਜ਼ਰੂਰ ਕੋਟ ਕਰਨਾ ਚਾਹਾਂਗਾ, ਜਿਹੜਾ ਉਹਨਾਂ ਨੇ ਦਿੱਤਾ ਸੀਗਾ ਕਿ ਇਸ ਤਰ੍ਹਾਂ ਜਿਹੜੀ ਹਾਸਲ ਕੀਤੀ ਜ਼ਮੀਨ ਆ ਤਾਂ ਉਹਦਾ ਪਰਪਸ ਜਦੋਂ ਬਦਲ ਜਾਂਦਾ ਹੈ ਤਾਂ ਉਸ ਦੀ ਅਲਾਟਮੈਂਟ ਰੱਦ ਹੋ ਸਕਦੀ ਹੈ। ਉਸ ਵੇਲੇ ਅਰੋੜਾ ਸਾਹਿਬ ਨੇ ਵੀ ਕਿਹਾ ਸੀਗਾ ਕਿ ਸੋਮਵਾਰ ਨੂੰ ਮੈਂ ਜਵਾਬ ਦੇਵਾਂਗਾ। ਮਤਲਬ ਕਿ ਜਦੋਂ ਇਹ ਚਰਚਾ ਚੱਲੀ, ਇਹਨਾਂ ਨੂੰ ਰਾਜ ਸਭਾ 'ਚ ਭੇਜਣਾ ਸੀ, ਤਾਂ ਇਹਨਾਂ ਨੇ ਕਿਹਾ ਸੀਗਾ ਕਿ ਮੈਂ ਜਵਾਬ ਦੇਵਾਂਗਾ। ਗੱਲ ਜਵਾਬ ਦੇਣ ਦੀ ਨਹੀਂ ਹੈ, ਗੱਲ ਸਰਕਾਰ ਵੱਲੋਂ ਹੁਣ ਜਵਾਬ ਦੇਣ ਦੀ ਹੈ ਕਿ ਅਰੋੜਾ ਸਾਹਿਬ, ਜਦੋਂ ਤੱਕ ਤੁਸੀਂ ਇਹ ਵੀਡੀਓ ਦੇਖੋਗੇ, ਸ਼ਾਇਦ ਹੋ ਸਕਦਾ ਕਿ ਮੰਤਰੀ ਮੰਡਲ 'ਚ ਵੀ ਆ ਚੁੱਕੇ ਹੋਣ, ਪਰ ਗੱਲ ਇਹ ਆ ਕਿ ਭਾਈ ਤੁਸੀਂ ਹੁਣ ਸਰਕਾਰ, ਯਾਨੀ ਤੁਸੀਂ ਇਹ ਦੱਸੋ ਲੋਕਾਂ ਨੂੰ ਕਿ ਇਹ ਮਾਮਲਾ ਨਿਬੜ ਗਿਆ, ਜੇ ਨਿਬੜਿਆ ਤੇ ਕਿਹਨਾਂ ਨਿਯਮਾਂ ਤਹਿਤ ਨਿਬੜਿਆ। ਮੈਂ ਇੱਕ ਛੋਟੀ ਜਿਹੀ ਗੱਲ ਕਹਿ ਕੇ ਤੇ ਗੱਲ ਖਤਮ ਕਰ ਦਿੰਦਾ ਕਿ ਰਿਤੇਸ਼ ਪ੍ਰਾਪਰਟੀਜ਼ ਐਂਡ ਇੰਡਸਟਰੀਜ਼ ਲਿਮਟਿਡ ਦੀ ਇੱਕ ਹੋਰ ਖਬਰ ਮੈਂ ਤੁਹਾਨੂੰ ਦੱਸ ਦਿੰਦਾ। ਇਹਦੇ ਵਿੱਚ ਕੀ ਹੋਇਆ ਸੀਗਾ ਕਿ ਸਾਬਕਾ ਕੈਪਟਨ ਸਰਕਾਰ ਨੇ ਲੁਧਿਆਣਾ ਇੰਪਰੂਵਮੈਂਟ ਟਰਸਟ ਵੱਲੋਂ ਮਾਡਲ ਟਾਊਨ ਦੇ ਵਿੱਚ ਲਗਭਗ 350 ਕਰੋੜ ਦੀ ਜਿਹੜੀ ਕੋਈ ਜ਼ਮੀਨ ਸੀਗੀ, ਉਹ 90 ਕਰੋੜ ਦੇ ਵਿੱਚ ਅਲਾਟ ਕੀਤੀ ਸੀ, ਜਿਹਦੇ ਤੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਤੇ ਕਾਂਗਰਸੀ ਨੇਤਾ ਜਾਂ ਹੋਰ ਜਿਹੜੇ ਟਰਸਟੀ ਸੀਗੇ ਉਹਨਾਂ ਵੱਲੋਂ ਜ਼ਿਆਦਾ ਬੋਲੀ ਦਾ ਆਫਰ ਆ ਗਿਆ ਤੇ ਭਾਰੀ ਵਿਵਾਦ ਹੋਇਆ ਤੇ ਖੁਦ ਜਿਹੜੇ ਸਾਬਕਾ ਮੰਤਰੀ ਸੀ ਭਾਰਤ ਭੂਸ਼ਣ ਆਸ਼ੂ, ਇਹਨਾਂ ਨੇ ਵਿੱਚ ਪੈ ਕੇ ਉਸ ਅਲਾਟਮੈਂਟ ਨੂੰ ਰੱਦ ਕਰਵਾ ਦਿੱਤਾ ਸੀ। ਯਾਨੀ ਕੈਪਟਨ ਸਰਕਾਰ ਵੇਲੇ ਵੀ ਇਹ ਵਿਵਾਦ ਹੋਏ ਸਨ। ਸੋ ਇਹ ਹੈ ਮਾਮਲਾ ਜੀ। ਤੇ ਹੁਣ ਸਰਕਾਰ ਦੱਸ ਦੇਵੇ ਕਿ ਇੱਕ ਪਾਸੇ ਮਜੀਠੀਏ ਤੇ ਇਸ ਤਰ੍ਹਾਂ ਦੇ ਇਲਜ਼ਾਮ ਆ, ਦੂਸਰੇ ਪਾਸੇ ਤੁਹਾਡੇ ਅਰੋੜਾ ਸਾਹਿਬ ਤੇ ਵੀ ਕੁਝ ਇਸ ਤਰ੍ਹਾਂ ਦੇ ਕਾਰਨਾਮੇ ਬੋਲਦੇ ਆ, ਬਈ ਇਹਦੇ ਤੇ ਵੀ ਜ਼ਰਾ ਦਿਓ ਸਫਾਈ, ਜ਼ਰਾ ਦਿਓ ਤਵੱਜੋ। ਮਿਲਦੇ ਹਾਂ ਜੀ ਅਗਲੀ ਵਾਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।